चब्बेवाल पुलिस वालों इलाके लुट दरदात करने वाले तीन नौजवान गिरफ्तार डीएसपी शिव दर्शन वालों सीआईस प्रेस वार्ता दौरान किया खुलासा आज भाई सामने तोलो थोड़े किमोज़ बस बस रियाजी की हाँ जब क्लास कॉलेज की थी याद केस कर दिया आधी क्लास में लाई केस चीज़ ने समझ आया कि इश्यू है ये मिति तेरी ਤਿੰਨ 2024 ਨੂੰ ਰਾਜਕੁਮਾਰ ਜਨੂਹ ਦਾ ਰਹਿਣ ਵਾਲਾ ਤੇ ਡਾਕ ਘਰ ਚ ਮਲਾਜਮ ਆ ਉਹ ਉਧਰੋਂ ਜੱਬੇਵਾਲ ਸਾਈਡ ਤੋਂ ਹਸ਼ਿਆਰਪੁਰ ਨੂੰ ਆ ਰਿਹਾ ਸੀ ਦੇ ਵਕਤ ਕਰੀਬ 5:30-6 ਵਜੇ ਰੱਲੀ ਪਿੰਡ ਲੱਗੇ ਤਿੰਨ ਜਿਹੜੇ ਐਕਟੋਰਾ 'ਤੇ ਸਵਾਰ ਸੀ ਉਹਨਾਂ ਨੂੰ ਰੋਕ ਕੇ ਉਹਦੇ ਰਾਡ ਮਾਰ ਕੇ ਉਹਦੇ ਕੋਲੋਂ ਉਹਦਾ ਦੋ ਮੋਬਾਈਲ ਤੇ ਉਹਦਾ ਆਈ ਕਾਰਡ 4500 ਰੁਪਇਆ ਖੋਲਿਆ ਸੀ ਇਸ ਸਬੰਧ ਵਿੱਚ ਅਸੀਂ ਟੈਕਨੀਕਲ ਤੌਰ ਤੇ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਜਿਹੜਾ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਵਾ ਉਹਨਾਂ ਕੋਲੋਂ ਵਾਅਦਤ ਜਵਰਤੀਓ ਐਕਟੋਰਾ ਜਿਹੜਾ ਮੋਬਾਈਲ ਖੋਇਆ ਸੀ ਦੋਨੇ ਅਤੇ 3500 ਰੁਪਏ ਜੀ ਨਕਦ ਬਰਾਮਦ ਕਰ ਲਏ ਜਿਹੜੇ ਦਾ ਡਾਕੂਮੈਂਟ ਸੀ ਉਹ ਵੀ ਬਰਾਮਦ ਕਰ ਲਏ ਜੀ ਇਹਦੇ ਵਿੱਚ ਅਸੀਂ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਨੇ ਇੱਕ ਸੂਰਜ ਜੀ ਪਚਨਗਲ ਪਿੰਡ ਦਾ ਜੀ ਦੂਸਰਾ ਚੰਦਿਆ ਜੋ ਵੀ ਪਚਨਗਲ ਪਿੰਡ ਦਾ ਜੀ ਤੀਸਰਾ ਜਿਹੜਾ ਪੰਕਾਰ ਸਿੰਘ ਗਿਆ ਖੁਸ਼ਾਲਪੁਰ ਪਿੰਡ ਦਾ ਥਾਣੇ ਮਹਾਲਪੁਰ ਦੇ ਇਰੀ ਰਹਿਣ ਵਾਲਾ ਜੀ ਤੇ ਇਹਨਾਂ ਵਿੱਚੋਂ ਸੂਰਜ ਦੇ ਖਿਲਾਫ ਇੱਕ ਪਹਿਲਾਂ 379 ਆਈ ਪੀਸੀ ਦਾ ਥਾਣਾ ਸਦਰ ਬੰਗਾਮ ਕਰਨਾ ਕਰ ਗਿਆ ਬਾਕੀ ਨੇ ਫਿਲਹਾਲ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਚੈੱਕ ਕਰ ਜੀ ਮੈਂ ਧਿਆਨ ਕਰਾਂਗਾ ਨੇ ਧਿਆਰ ਇਹਨਾਂ ਕੋਈ ਨਹੀਂ ਮਿਲਿਆ ਸੀ ਇਹਨਾਂ ਅੱਗੇ ਰੋਕੇ ਰਾਡ ਮਾਰ ਕੇ ਤਦ ਕੋ ਖੋ ਕੇ ਲੈ ਗਿਆ ਸੀ ਬਾਕੀ ਇਹਨਾਂ ਨੂੰ ਰਮਾਂਡ ਤੇ ਲਿਆ ਜੇ ਬਾਕੀ ਦੀ ਬਰਾਮਦਗੀ ਨੇ ਉਹ ਕੀਤੀ ਜਾਏਗੀ ਰੋਟਾ ਖੋ ਕਰਨ ਵਾਲੇ ਨਸ਼ੇ ਦੇ ਆਦੀ ਨੇ ਕਿ ਵੈਸੇ ਹੀ ਕਰਦੇ ਨੇ ਜੀ ਹਾਂਜੀ ਇਹ ਨਸ਼ੇ ਦੇ ਆਦੀ ਨੇ ਜੀ ਨਸ਼ੇ ਦੀ ਪੂਰਤੀ ਲਈ ਇਹਨਾਂ ਨੂੰ ਲੁੱਟ ਖੋ ਦੀ ਕਟਰਾਉਣ ਨਿਯਾਮ ਦਿੱਤਾ ਸੀ ਅਸੀਂ ਜਿਹੜਾ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਕੋ ਸਾਰੀ ਬਰਾਮਦਗੀ ਚਾਲ ਗਈ ਹੁਣ ਤੱਕ ਦੀ ਜਾਂਚ ਦੇ ਵਿੱਚ ਕੁਝ ਨਹੀਂ ਲੱਗਾ ਪਤਾ ਵੀ ਇਹ ਇੱਕ ਇਹਨਾਂ ਦੀ ਪਹਿਲੀ ਵਾਰਦਾਤ ਸੀ ਇਸ ਤੋਂ ਪਹਿਲਾਂ ਕਿਨੇ ਕੋਈ ਵਾਰਦਾਤਾਂ ਕੀਤੀਆਂ ਨੇ ਅਜੇ ਫਰਦਰ ਪੁੱਛਗੇ ਚੜ੍ਹੰਗਾਈ ਨਾ ਕਰਨੀ ਹੈ ਜੇ ਅਸੀਂ ਰਿਮਾਂਡ ਲਿਆ ਇਹਨਾਂ ਦਾ ਹੋਰ ਵੀ ਵਾਰਦਾਤਾਂ ਬਾਰੇ ਪੁੱਛਾਂਗੇ ਨਾ ਕਿਹੜੀਆਂ-ਕਿਹੜੀਆਂ ਵਾਰਦਾਤਾਂ ਕੀਤੀਆਂ ਕਿਉਂਕਿ ਇਹ ਸਾਡੇ ਕੋਲ ਰਿਕਾਰਡਡ ਸੀ ਇਹਦੇ ਵਿੱਚ ਅਸੀਂ ਇਹਨਾਂ ਦੀ ਗ੍ਰਿਫਤਾਰੀ ਪਾਈ ਹੈ ਫਰਦਰ ਪੁੱਛਾਂਗੇ ਜਿਲੇ ਵਿੱਚ ਜਾਂ ਜਿਲੇ ਤੋਂ ਬਾਹਰ ਇਹਨਾਂ ਨੇ ਕੋ ਹੋਰਿਆ ਹੋਈ ਇਹ ਵਾਰਦਾਤਾਂ ਕੀਤੀਆਂ ਜਾਂ ਕੋਈ ਇਸ ਤੋਂ ਇਲਾਵਾ ਹੋਰ ਕੋਈ ਵਾਰਦਾਤ ਕੀਤੀ ਇਹਨਾਂ ਕੋ ਚੰਗੀ ਤਰ੍ਹਾਂ ਦੁਗਾਈ ਨਾ ਪੁੱਛਿਸ਼ ਕੀਤੀ ਜਾਊਗੀ ਰਿਮਾਂਡ ਕਿਨੇ ਦਿਨ ਦਾ ਤੁਹਾਨੂੰ ਪਹਿਲਾਂ ਸਾਨੂੰ 1 ਦਿਨ ਦਾ ਰਿਮਾਂਡ ਮਿਲਿਆ ਇਹਦਾ ਅਸੀਂ ਹੋਰ ਮਾਰ ਲੈ ਕੇ ਚੰਗੀ ਤਰ੍ਹਾਂ ਪੜਤਾਲ ਕਰਾਂਗੇ ਕੋਈ ਇਹਨਾਂ ਦੇ ਹੋਰ ਸਾਥੀ ਵੀ ਹੈ ਕਿਸ ਤਰ੍ਹਾਂ ਇਸ ਬਾਰੇ ਵੀ ਪੁੱਛਿਸ਼ ਕਰਾਂਗੇ ਕਿ ਇਹਨਾਂ ਦੇ ਨਾਲ ਹੋਰ ਕਿਹੜਾ-ਕਿਹੜਾ ਇਨਵੋਲਵ ਸੀ ਜੇ ਕੋਈ ਹੋਇਆ ਉਸ ਦੇ ਖਿਲਾਫ ਕਾਨੂੰਨ ਸਰਕਾਰ ਨੇ ਕੀਤੀ ਜਾਏਗੀ ਗੁੱਟਕੋ ਕਿਸ ਤਰ੍ਹਾਂ ਕਰਦੇ ਕੋਈ ਗੱਡੀ ਤੇ ਆਉਂਦੇ ਜਾਂ ਮੋਟਰਸਾਈਕਲ ਤੇ ਜਾਂ ਹੋਰ ਕੁਝ ਨਾਲ ਇਹ ਜਦੋਂ ਰਾਤ ਹੀ ਜਾਂਦੇ ਜੇ ਲੇਟ ਆਵਰ ਜੇ ਹਨੇਰਾ ਹੋ ਜਾਂਦਾ ਹੋਵੇ ਮੂੰਹ ਬੰਨ ਕੇ ਉਹਨੂੰ ਰੋਕ ਕੇ ਕੁੱਟਮਾਰ ਕਰਕੇ ਉਹਦੇ ਕੋਲ ਜੋ ਪੈਸਾ ਤੇ ਲਾਸੀ ਮੋਬਾਈਲ ਵਗੈਰਾ ਖੋਹ ਲੈਂਦੇ ਸੀ ਆਈ ਵੀ ਤੇ ਜਿਹੜੀ ਰਾਤ ਨੂੰ ਗੁੱਟਕੋ ਕਰਦੇ ਸੀ